ਉਹ ਹਾਂ।
ਕਿੱਦਾਂ?
ਕਿੱਧਰ ਨੂੰ ਚੱਲਿਆ?
ਉਹ ਦੁੱਧ ਲੈਣ ਚੱਲਿਆ ਸੀ, ਦੁੱਧ ਅੱਜ ਭਰਾਵਾ ਖਰਾਬ ਹੋ ਗਿਆ ਕਹਿੰਦੇ।
ਚੱਲ ਆ ਜਾ, ਮੱਝ ਚੋਈਓ, ਆ ਜਾ, ਇੱਥੋਂ ਲੈ ਲਾ ਦੁੱਧ।
ਦੇਖ ਲਾ, ਹੈ ਵੀ ਹੈਗਾ।
ਆ ਜਾ, ਆ ਤਾਂ ਸਹੀ, ਤੂੰ ਫੜ ਲਾ, ਆ ਜਾ।
ਚੱਲ।
ਡੱਬਾ ਫੜ, ਆ ਜਾ, ਦੁੱਧ ਤੈਨੂੰ ਦਿੰਨੇ ਆ।
ਚੱਲ।
ਚੱਲ ਆ ਜਾ, ਆ ਜਾ, ਆ ਜਾ, ਆ ਜਾ।
ਉਹ ਦੇਖ ਲਾ ਭਰਾਵਾ, ਦੁੱਧ ਹੈ ਵੀ ਹੈਗਾ?
ਉਹ ਹੈਗਾ ਆ, ਆ ਜਾ।
ਚੱਲ ਲਿਆ ਫੇਰ, ਇੱਥੋਂ ਮੁੜ ਜਾਂਦੇ ਆ ਭਰਾਵਾ, ਹੋਰ ਕੀ ਕਰਨਾ।
ਕੋਈ ਨਹੀਂ, ਆ ਜਾ। ਅਮਰਜੀਤ, ਆ ਜਾ, ਬੈਠ ਅਮਰਜੀਤ।
ਉਹ ਚੱਲ ਲਿਆ ਭਰਾਵਾ, ਚਾਹ ਪੀਣੀ ਜਾ ਕੇ ਮੈਂ ਤਾਂ।
ਆ ਲੈ ਫੜ ਆ ਦੁੱਧ, ਇਹਨੂੰ ਕਹਿੰਦਾ ਦੁੱਧ ਖਰਾਬ ਹੋ ਗਿਆ।
ਖਰਾਬ ਹੋ ਗਿਆ ਦੁੱਧ?
ਆਹੋ, ਮੈਂ ਆਇਆ, ਕਹਿੰਦੇ, ਮੈਂ ਕਿਹਾ ਚਾਹ ਬਣਾ ਲਓ, ਕਹਿੰਦੇ ਦੁੱਧ ਖਰਾਬ ਹੋ ਗਿਆ ਅੱਜ।
ਉਹ ਖਰਾਬ ਨਹੀਂ ਹੋਇਆ ਹੈਗਾ, ਘਰ ਵਾਲੀ ਤੇਰੀ ਮੇਲਾ ਤਾਂ ਲਾਈ ਰੱਖਦੀ ਆ ਘਰੇ ਬੁੜੀਆਂ ਦਾ, ਉਹਨਾਂ ਨੂੰ ਪਿਲਾ ਪਿਲਾ ਕੇ ਮੁਕਾਤਾ ਹੋਣਾ ਉਹਨੇ।
ਨਾ ਨਾ, ਬੁੜੀਆਂ ਕਿੱਥੇ ਆਂਦੀਆਂ, ਲੈ।
ਤੈਨੂੰ ਕੀ ਪਤਾ, ਤੂੰ ਤਾਂ ਕੰਮ ਤੇ ਚੱਲ ਜਾਨਾ ਆ। ਮੈਂ ਉੱਥੇ ਲੰਘਦੀ ਦੇਖਦੀ ਆ, ਦੋ ਆ ਜਾਂਦੀਆਂ, ਦੋ ਚੱਲ ਜਾਂਦੀਆਂ, ਬੈਠੀਆਂ ਰਹਿੰਦੀਆਂ, ਉਹਨਾਂ ਨੂੰ ਬਣਾ ਬਣਾ ਕੇ ਚਾਹਾਂ ਪਿਲਾਈ ਜਾਂਦੀ ਆ।
ਨਹੀਂ ਨਹੀਂ, ਐਵੇਂ ਮਾਰੀ ਜਾਂਦੀ ਆ, ਚਾਹ ਪਿਲਾਈ ਜਾਂਦੇ ਉੱਥੇ।
ਨਹੀਂ, ਤੁਹਾਨੂੰ ਕੀ ਪਤਾ ਆ? ਮੇਰਾ ਨਾਂ ਵੀ ਨਾ ਭਰਾਵਾ ਲੈ ਦੀਂ ਆਪਣੀ ਘਰ ਵਾਲੀ।
ਨਹੀਂ ਚੱਲ, ਮੈਂ ਨਾਂ ਤਾਂ ਕੀ ਲੈਣਾ, ਮੈਂ ਤਾਂ ਪੁੱਛਣਾ ਜਾ ਕੇ ਅੱਜ।
ਉਹ ਭਰਾਵਾ, ਬੁੜੀਆਂ ਦੀਆਂ ਗੱਲਾਂ ਦੇ ਵਿੱਚ ਬੰਦਿਆਂ ਦੇ ਸਿਰ ਪਾੜ ਜਾਂਦੇ ਆ।
ਉਹ ਗੱਲ ਤਾਂ ਤੇਰੀ ਸਹੀ ਆ।
ਐਵੇਂ ਨਾ ਕਿਤੇ ਪੰਗਾ ਕੋਈ ਪਾ ਦਿਓ।
ਸੱਚੀ ਨਾ ਕਿਤੇ ਏਦਾਂ ਹੋਵੇ ਯਾਰ। ਚੱਲ ਕੋਈ ਨੀ, ਮੈਂ ਕਰਦਾ ਅੱਜ ਗੱਲ ਜਾ ਕੇ ਘਰ ਚ।
ਕਰ ਲਈਂ, ਕੋਈ ਗੱਲ ਨੀ।
ਕਰਦਾ ਮੈਂ ਜਰਾ ਜਾ ਕੇ। ਆਉਂਦੀਆਂ ਹੋਣੀਆਂ ਬੁੜੀਆਂ, ਝੂਠ ਥੋੜੀ ਬੋਲਦੇ ਤੁਸੀਂ। ਕਰਦਾ ਮੈਂ ਗੱਲ ਜਾ ਕੇ।
ਆ ਲੈ ਫੜ ਭਰਾਵਾ, ਘਰ ਜਾ ਕੇ ਮੇਰਾ ਨਾਂ ਵੀ ਨਾ ਲੈ ਦੀਂ, ਕਲੇਸ਼।
ਨਹੀਂ ਨਹੀਂ, ਕਲੇਸ਼ ਤਾਂ ਕੀ ਕਰਨਾ, ਕਲੇਸ਼ ਤਾਂ ਕੀ ਕਰਨਾ।
ਦੇਖਾਂ, ਚਲੇ ਵੀ ਗਿਆ।
ਆਹੋ, ਦੇਖੋ ਤਾਂ।
ਚਲੇ ਗਿਆ।
ਅੱਛਾ। ਹੁਣ ਦੇਖੀਂ ਤਮਾਸ਼ਾ, ਘਰ ਜਾ ਕੇ ਇਹਨੇ ਉਹਨੂੰ ਬੋਲਣਾ ਹਨਾ।
ਉਹ ਹੈਗਾ ਵੀ ਲਾਈ ਲੱਗ ਗਿਆ ਉਹ।
ਆਹੋ, ਛੇਤੀ ਆ ਜਾਂਦਾ, ਅਗਲੇ ਦੇ ਮਗਰ ਲੱਗ ਜਾਂਦਾ ਗੱਲਾਂ 'ਚ।
ਹੋਰ ਕਿਆ?
ਲਾਈ ਲੱਗ ਬਹੁਤ ਆ ਇਹ।
ਹੁਣ ਪੰਗਾ ਪਾਊ ਇਹ ਘਰ ਜਾ ਕੇ।
ਜਾਂ ਦੇਖੀ ਜਾਈਂ, ਹੁਣ ਇਹਨੇ ਲੜਾਈ ਕਰਨ ਲੱਗ ਜਾਣਾ ਘਰ ਜਾ ਕੇ, ਉਹਨੂੰ ਬੋਲਣਾ।
ਇਹ ਕੁੱਟੂ ਘਰ ਵਾਲੀ ਨੂੰ ਅੱਜ। ਲਾਈ ਲੱਗਾ ਪੂਰਾ ਇਹ। ਆਪਾਂ ਤਾਂ ਅਮਰਜੀਤ ਤਮਾਸ਼ਾ ਹੀ ਦੇਖਣਾ, ਦੇਖੀ।
ਆਹੋ, ਸਹੀ ਗੱਲ ਆ। ਆਹੋ, ਦੇਖਾਂਗੇ।
ਆ ਗਏ? ਮੈਨੂੰ ਦੁੱਧ ਫੜਾ ਦਿਓ, ਮੈਂ ਚਾਹ ਚ ਪਾਣ ਤੋਂ ਬੈਠੀ ਆ।
ਆ ਵਾ। ਤੂੰ ਨਾ ਸਾਰੀ ਦਿਹਾੜੀ ਚਾਹ ਪੀ ਪੀ ਕੇ ਰੱਜੀ। ਲੈ ਲਾਈ ਰੱਖਦੀ ਤੇ ਮੇਲਾ ਬੁੜੀਆਂ ਦਾ। ਚਾਹ ਤੇ ਚਾਹ ਨਾ ਹੋਈ ਤੇਰੀ।
ਕਿਹੜੀਆਂ ਬੁੜੀਆਂ ਦਾ ਮੇਲਾ ਲਾ ਕੇ ਰੱਖਦੀ ਆ ਮੈਂ?
ਆ ਤੂੰ ਕੱਲੀ ਰਹਿੰਦੀ ਆ, ਆ ਪੰਜ ਪੰਜ ਗਲਾਸ ਚਾਹ ਉਹ ਲੈ।
ਇਹ ਜਵਾਕ ਪੀ ਕੇ ਗਏ ਆ ਇਹ ਚਾਹ।
ਜਵਾਕ ਪੀ ਕੇ ਗਿਆ ਤੇ ਐਵੇਂ ਚਤਰ ਮਾਂ ਬਾਬੀ ਲੱਗ ਗਿਆ ਮੈਨੂੰ ਪਤਾ ਸਾਰੀ ਦਿਹਾੜੀ ਤੇ ਲੱਲਾ ਮੇਲਾ।
ਨਾ ਤੂੰ ਲਿਆ ਲਿਆ ਰੱਖ ਦੇ 5-5 ਲੀਟਰ ਦੁੱਧ।
ਲਾਈ ਰੱਖਦੀ ਤੇ ਮੇਲਾ।
ਚਾਹ ਬਣਾਈ।
ਦੁੱਧ ਮੁੜ ਕੇ ਮੈਨੂੰ ਕਹਿੰਦੀ ਦੁੱਧ ਖਰਾਬ ਹੋ ਗਿਆ।
ਹੋਰ ਦੁੱਧ ਖਰਾਬ ਹੋਰ ਨਾ ਕੁਛ ਕਹਿ ਦਿਓ।
ਦੁੱਧ ਖਰਾਬ ਹੋ ਗਿਆ ਤੇ ਮੇਲਾ ਤੇ ਲਾਈ ਰੱਖਦੀ ਬੁੜੀਆਂ ਦਾ, ਲੱਗ ਗਿਆ ਸਾਰਾ ਕੁਝ ਪਤਾ।
ਚਾਹ ਬਣਾ ਕੇ ਲਿਆਨੀ ਆ।
ਸਾਰੀ ਦਿਹਾੜੀ ਲਾਈ ਰੱਖਦੀ ਮੇਲਾ ਬੁੜੀਆਂ ਦਾ, ਮੁੜ ਕੇ ਮੈਨੂੰ ਗੱਲਾਂ ਬਣਾ ਬਣਾ ਕੇ ਰਾਤ ਨੂੰ ਦੁੱਧ ਖਰਾਬ ਹੋ ਗਿਆ।
ਆਇਓ ਰੱਬਾ, ਪਤਾ ਨਹੀਂ ਲਾਈ ਲਾ ਕੇ ਇਹਦੇ ਮਗਰ ਲੱਗ ਕੇ ਆ ਜਾਂਦਾ ਇਹ, ਗੱਲਾਂ ਬਣਾ ਕੇ ਸੁਣਨ ਲੱਗ ਜਾਂਦਾ, ਸੁਣ ਕੇ ਆ ਜਾਂਦਾ ਕਿਸੇ ਦੇ ਮਗਰ ਲੱਗ ਕੇ। ਖਰੇ ਕਿਹੜੀਆਂ ਬੁੜੀਆਂ ਨੂੰ ਮੈਂ ਬੈਠਾ ਬਿਠਾ ਪਿਲਾਨੀ ਆ। ਆਇਓ ਰੱਬਾ, ਪਤਾ ਨਹੀਂ ਲਾਈ ਲਾ ਕੇ ਇਹਦੇ ਮਗਰ ਲੱਗ ਕੇ ਆ ਜਾਂਦਾ ਇਹ, ਗੱਲਾਂ ਬਣਾ ਕੇ ਸੁਣਨ ਲੱਗ ਜਾਂਦਾ, ਸੁਣ ਕੇ ਆ ਜਾਂਦਾ ਕਿਸੇ ਦੇ ਮਗਰ ਲੱਗ ਕੇ। ਖਰੇ ਕਿਹੜੀਆਂ ਬੁੜੀਆਂ ਨੂੰ ਮੈਂ ਬੈਠਾ ਬਿਠਾ ਪਿਲਾਨੀ।
ਬੇਲੀਆਂ ਦੀ ਚੁਗਲੀ ਯਾਰਾਂ ਦੀ। ਓ ਬੱਲੇ।
ਕਿੱਦਾਂ ਹਾਲ ਚਾਲ?
ਬਹੁਤ ਵਧੀਆ, ਕਿੱਦਾਂ ਹਾਲ?
ਕਿੱਧਰੋਂ ਆਇਆ?
ਬਸ ਕੰਮ ਤੋਂ ਆਇਆ।
ਅੱਜ ਦੁੱਧ ਨਹੀਂ, ਦੁੱਧ ਖਰਾਬ ਹੋਇਆ?
ਉਹ ਨਾ ਨਾ, ਉਹ ਕੱਲੇ ਖਰਾਬ ਹੋਇਆ।
ਅੱਛਾ, ਮੈਂ ਕਿਹਾ ਪਤਾ ਨਹੀਂ ਸ਼ਾਇਦ
ਨਾ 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 ਨਾ, ਰੋਜ਼ ਥੋੜੀ ਦੁੱਧ ਖਰਾਬ ਹੁੰਦਾ।
ਹਾਂ।
ਹੋਰ?
ਘਰ ਜਾ ਕੇ ਕੋਈ ਪੰਗਾ ਪੁੰਗਾ ਤਾਂ ਨਹੀਂ ਲਿਆ, ਲੜਾਈ ਲੜੂਈ ਤਾਂ ਨਹੀਂ ਕੀਤੀ?
ਮਾੜਾ ਮੋਟਾ ਹੁਣ ਮਾੜੀ ਮੋਟੀ ਹੋ ਜਾਂਦੀ, ਨਾਂ ਥੋੜੀ ਲੈਣਾ ਸੀ ਤੁਹਾਡਾ, ਮਾੜੀ ਮੋਟੀ ਹੋ ਜਾਂਦੀ।
ਐਵੇਂ ਉਹ ਤਾਂ ਦੱਸ ਦਿੱਤਾ ਤੈਨੂੰ, ਐਵੇਂ ਨਾ ਜਾ ਕੇ ਕਿਤੇ ਘਰ ਗੱਲ ਨੂੰ।
ਨਹੀਂ, ਨਹੀਂ, ਨਹੀਂ। ਨਹੀਂ, ਨਹੀਂ, ਨਹੀਂ।
ਹਾਂ।
ਤੈਨੂੰ ਪਤਾ ਹੀ ਆ, ਉਹ ਮਾੜੀ ਮੋਟੀ ਮਿੱਟੀ ਮੁੱਟੀ ਝੜਦੀ ਰਹੇ, ਵਧੀਆ ਰਹਿੰਦੀ ਆ। ਉਦਾਂ ਮੈਂ ਹੁਣ ਗੌਰ ਰੱਖਦਾ ਥੋੜਾ ਜਿਹਾ। ਇਹ ਬੁੜੀਆਂ ਸੱਚੀ ਆਉਂਦੀਆਂ ਹੋਣੀਆਂ, ਬੁੜੀਆਂ ਆਉਂਦੀਆਂ ਹੋਣੀਆਂ, ਆਉਂਦੀਆਂ ਹੋਣੀਆਂ ਬੁੜੀਆਂ।
ਹਾਂ।
ਜਨਾਨੀਆਂ ਦਾ ਪਤਾ ਵੀ।
ਹਾਂ। ਹੋਰ ਆ ਚਾਹ ਪਿਲਾਈਏ?
ਬਸ ਬਸ, ਚੱਲ ਠੀਕ ਆ।
ਚੱਲ ਠੀਕ ਆ।
ਓਕੇ, ਠੀਕ ਆ।
ਓਕੇ ਜੀ, ਓਕੇ। ਅਮਰਜੀਤ, ਮਿਲਿਆ ਸੀ ਵੀਰਾ ਇੱਥੇ।
ਅੱਛਾ।
ਆਹੋ, ਲੱਗਦਾ ਮੈਨੂੰ ਕਲੇਸ਼ ਕਲੂਸ਼ ਕੀਤਾ ਉਹਨੇ ਘਰ।
ਅੱਛਾ, ਬੋਲਿਆ ਹੋਣਾ ਜਾ ਕੇ।
ਆਹੋ, ਲੱਗਦਾ, ਪਰ ਥੋੜਾ ਸੀਗਾ। ਹਾਂ, ਮੱਠਾ ਜਿਹਾ ਸੀਗਾ। ਹੋਇਆ ਸੀ ਕਲੇਸ਼ ਕੋਈ ਨਾ ਕੋਈ ਘਰ।
ਬੋਲਿਆ ਹੋਣਾ ਜਾ ਕੇ, ਉਹ ਤਾਂ ਅੱਗੇ ਹੀ ਬਹੁਤ
ਵਹਿਮੀ ਆ, ਲਾਈ ਲੱਗ ਬੰਦਾ ਹੈ।
ਆਹੋ।
ਹਾਂ। ਪਤਾ ਹੈਗਾ।
ਉਹ ਐਨਾ ਨਹੀਂ ਉਦਾਂ ਕਲੇਸ਼ ਹੋਇਆ। ਮੈਂ ਸੁਣਿਆ ਸੀ ਕੋਠੇ ਤੇ ਚੜ੍ਹ ਕੇ ਮਾੜੀ ਮੋਟੀ ਘੁਸਰ ਮੁਸਰ ਹੋਈ ਆ।
ਯਾਨੀ ਮਤਲਬ ਤੂੰ ਚਾਹੁੰਦੀ ਆ ਵੀ ਦੈਂਗੜ ਦੈਂਗੜ ਹੋਵੇ ਉਹਨਾਂ ਦੇ ਘਰ?
ਆਹੋ, ਦੈਂਗੜ ਦੈਂਗੜ ਵੀ ਕਿਸੇ ਦਿਨ ਦਿਖਾ ਹੀ ਦੇਣੀ ਆ ਹੁਣ ਤੁਹਾਨੂੰ। ਮੈਂ ਜਾ ਕੇ ਆਉਂਗੀ ਕੱਲ ਨੂੰ ਉਹਨਾਂ ਦੇ ਘਰੇ, ਉਹਨੂੰ ਵੀ ਮਾੜੀ ਜਿਹੀ ਉਂਗਲ ਲਾ ਕੇ ਆਉਂਗੀ।
ਦੇਖੀਂ ਕਿਤੇ ਉਹ ਤੇਰੇ ਵਾਲੇ, ਉਹਦੇ ਘਰ ਵਾਲੀ ਤੇਰੀ ਨਾ ਦੈਂਗੜ ਦੈਂਗੜ ਕਰਾ ਦੇਵੇ।
ਨਾ, ਐਦਾਂ ਕਿੱਦਾਂ ਮੇਰੀ ਕਰਾ ਦੂੰਗੀ?
ਲੈ, ਪਤਾ ਨਹੀਂ ਹੁੰਦਾ, ਜਾਂ ਕਿਸੇ ਦੇ ਘਰ ਕਰਾਉਣੀ ਤਾਂ ਫੇਰ ਆਪਣੇ ਪਹਿਲਾਂ ਹੋ ਜਾਂਦੀ ਹੁੰਦੀ ਆ।
ਉਹ ਤਾਂ ਲਾਈ ਲੱਗਾ ਉਹਦਾ ਘਰ ਵਾਲਾ ਤਾਂ।
ਚੱਲ ਕੋਈ
ਦੇਖੀ ਜਾਈਂ ਤੂੰ, ਜਾ ਕੇ ਆਉਂਗੀ ਮੈਂ ਕੱਲ ਨੂੰ।
ਕੋਈ ਗੱਲ ਨਹੀਂ, ਠੀਕ ਆ। ਬਸ।
ਇਹ ਆਹ ਕੌਣ ਆ ਗੱਲਾਂ ਸੁਣਨ ਡਿਆ ਸਾਡੀਆਂ ਖੜ ਕੇ? ਖੜ ਜਾ, ਖੜ ਜਾ, ਤੂੰ ਕਿਹੜਾ ਆ? ਤੂੰ ਕਿਹੜਾ ਆ? ਤੂੰ ਕਿਹੜਾ ਆ? ਖੜ ਜਾ, ਖੜ ਜਾ, ਤੂੰ ਕੀ ਕਰਦਾ ਇੱਥੇ?
ਮੈਂ ਤਾਂ ਲੰਘਣ ਲੱਗਾ ਸੀ ਆਂਟੀ, ਤੂੰ ਤਾਂ
ਲੰਘਣ ਲੱਗਾ ਉੱਥੇ। ਹਾਂ। ਗੱਲਾਂ ਖੜਾ ਸੁਣਨ ਡਿਆ ਸਾਡੀਆਂ ਇਹ।
ਤੂੰ ਜਿਹੜੀ ਆਂਟੀ ਗਰਮ ਹੋਈ ਰਹਿੰਦੀ ਹੈ ਨਾ, ਤੈਨੂੰ ਤਾਂ ਮੈਂ ਦੱਸਦਾ, ਤੇਰੀ ਲਵਾਨਾ ਮੈਂ ਤੂਣੀ ਉਹਦੇ ਤੋਂ। ਤੁਸੀਂ ਜਿਹੜੇ ਮੀਆਂ ਮਿੱਠੂ ਬਣੇ ਰਹਿੰਦੇ ਆ ਨਾ, ਦੱਸਦਾ ਮੈਂ ਆਂਟੀ ਨੂੰ ਜਾ ਕੇ।
ਆਂਟੀ, ਸਤਿ ਸ੍ਰੀ ਅਕਾਲ ਜੀ।
ست سری اکال پت۔ کیویں او؟
ਵਧੀਆ ਵਧੀਆ ਜੀ। ਗੱਲ ਕਰਨੀ ਸੀ ਤੁਹਾਡੇ ਨਾਲ ਇੱਕ, ਅੰਕਲ ਨਹੀਂ ਆਏ?
ਅੰਕਲ ਆਏ ਨਹੀਂ ਤੇਰੇ ਅੰਕਲ ਹਜੇ।
ਅੱਛਾ ਜੀ। ਜਦੋਂ ਅੰਕਲ ਦੁੱਧ ਲੈਣ ਗਿਆ ਸੀਗਾ ਉਹਨਾਂ ਦੇ।
ਹਾਂ ਜੀ, ਹਾਂ।
ਉਦੋਂ ਫੇਰ ਦੁੱਧ ਪਤਾ ਨਹੀਂ ਤੁਹਾਡਾ ਖਰਾਬ ਹੋ ਗਿਆ ਸੀਗਾ।
ਆਹੋ, ਖਰਾਬ ਹੋ ਗਿਆ।
ਉਹ ਕਹਿੰਦੀ ਸੀ ਵੀ ਇਹ ਬੁੜੀਆਂ ਦਾ ਮੇਲਾ ਲਾ ਕੇ ਬੈਠੀ ਰਹਿੰਦੀ ਘਰੇ, ਏਦਾਂ ਕਹਿੰਦੀ ਸੀ ਸਾਨੂੰ।
ਅੱਛਾ, ਦੱਸ, ਤਾਂ ਹੀ ਮੇਰੇ ਨਾਲ ਆਉਂਦਾ ਹੀ ਲੜ ਪਿਆ।
ਅੱਛਾ, ਲੜ ਪਿਆ ਸੀ ਭਾਜੀ?
ਹੋਰ, ਮੈਨੂੰ ਕਹਿੰਦਾ ਤੂੰ ਬੁੜੀਆਂ ਦਾ ਮੇਲਾ ਲਾਈ ਰੱਖਦੀ, ਚਾਹਾਂ ਧਰੀ ਰੱਖਦੀ, ਚਾਹਾਂ ਪਿਲਾਉਂਦੀ ਆ। ਦੱਸ ਕਿਤੇ ਇਹ ਕੁਇੰਟਲ ਕੁਇੰਟਲ ਦੁੱਧ ਲਿਆ ਕੇ ਦਿੰਦੇ ਆ ਮੈਨੂੰ?
ਇਹ ਬਹੁਤ ਤੇਜ਼ ਆ, ਇਹ ਤੁਹਾਡੀਆਂ ਗੱਲਾਂ ਵੀ ਸੁਣਦੇ ਉੱਪਰ ਬਹਿ ਕੇ।
ਮੇਰੇ ਨਾਲ ਤਾਂ ਬਹੁਤ ਲੜਦੇ, ਉਸ ਦਿਨ ਵੀ ਮੇਰੇ ਨਾਲ ਬਹੁਤ ਲੜਾਈ ਕੀਤੀ। ਮੇਰੀ ਗੱਲ ਦਾ ਯਕੀਨ ਨਹੀਂ ਕਰਨਾ, ਤੂੰ ਆਪਣੇ ਅੰਕਲ ਨੂੰ ਦੱਸੀਂ ਇਹ ਗੱਲਾਂ।
ਕੋਈ ਨਹੀਂ, ਅੰਕਲ ਨੂੰ ਆ ਲੈਣ ਠੀਕ ਹੈ ਜੀ।
ਆ ਜਾਣਾ ਹੁਣੇ ਤੇਰੇ ਅੰਕਲ। ਲੈ, ਆ ਹੀ ਗਏ ਅੰਕਲ।
ਆ ਈ ਗਏ ਮੈਂ ਕਿਹਾ। ਸਤਿ ਸ਼੍ਰੀ ਅਕਾਲ ਅੰਕਲ ਜੀ। ਵਧੀਆ ਜੀ।
ਕਿੱਦਾਂ?
ਲੈ ਦੇਖ ਲੋ, ਮੇਰੇ ਨਾਲ ਲੜਦੇ ਨੇ ਗੁਆਂਢੀਆਂ ਦੇ ਪਿੱਛੇ ਲੜ ਕੇ।
ਕਿਹੜੇ ਗੁਆਂਢੀ?
ਦੱਸ ਦੇਖ, ਲਾਈ ਲੱਗ ਬੰਦਾ।
ਹਾਂਜੀ, ਹਾਂਜੀ।
ਮੇਰੇ ਨਾਲ ਲੜਨ ਨੂੰ ਪੈ ਜਾਂਦੇ ਹੈਗੇ ਆ।
ਕੀ ਗੱਲ ਕੀ ਹੋਈ ਪੁੱਤ?
ਗੱਲ ਏਦਾਂ, ਜਿਹੜੇ ਆ ਤੁਹਾਡੇ ਗਵਾਂਢੀ ਨਹੀਂ ਹੈਗੇ?
ਆਹ ਨਾਲ ਵਾਲੇ?
ਹਾਂਜੀ, ਇਹੀ। ਹਾਂ। ਇਹ ਤੁਹਾਡੇ 'ਚ ਫਸਾਦ ਬਹੁਤ ਪਾਉਂਦੇ ਆ।
ਅੱਛਾ।
ਜਿੱਦਣ ਤੁਸੀਂ ਦੁੱਧ ਲੈਣ ਗਏ ਆ, ਉਦਣ ਤਾਂ ਦੁੱਧ ਸਾਡਾ ਖਰਾਬ ਹੋ ਗਿਆ, ਜੇ ਤੁਸੀਂ ਚਲ ਗਏ ਆ।
ਹਾਂ, ਹਾਂ। ਹਾਂ।
ਇਹ ਤੁਹਾਨੂੰ ਕਹਿੰਦੇ ਸੀ ਬੁੜੀਆਂ ਇਹ ਬਿਠਾਈ ਰੱਖਦੀ ਆ।
ਆਹੋ, ਮੇਲਾ ਲਾਈ ਰੱਖਦੀ ਆ।
ਤੇ ਮੁੜ ਕੇ ਕਹਿੰਦੇ ਅਸੀਂ ਇਹਨਾਂ ਦਾ ਤਮਾਸ਼ਾ ਦੇਖਾਂਗੇ। ਤੁਸੀਂ ਆ ਕੇ ਲੜੇ ਹੋਣੇ ਆਂਟੀ ਨਾਲ ਘਰੇ।
ਅੱਛਾ, ਅੱਛਾ। ਦੱਸ, ਇੰਨੇ ਬੇਈਮਾਨ ਬੰਦੇ।
ਫੇਰ ਤੁਸੀਂ ਲਾਈ ਲੱਗ ਆ ਕੇ ਘਰ ਮੈਨੂੰ ਬੋਲਣ ਲੱਗ ਜਾਂਦੇ ਆ।
ਇਹਨਾਂ ਦੇ ਮਗਰ ਨਾ ਲੱਗੋ ਅੰਕਲ ਜੀ, ਇਹ ਤਾਂ ਬੜੀ ਜਨਾਨੀ ਤੇਜ਼ ਆ ਇਹ।
ਉਹ ਹੈ ਤਾਂ ਤੇਜ਼ ਆ ਉਦਾਂ। ਉਹ ਤਾਂ ਘਰ ਵਾਲਾ ਦੇਖ ਲਾ ਉਹਦੇ, ਉਹ ਤੋਂ ਵੀ ਤਾਂ ਉਹ ਮੈਨੂੰ ਕਹੇ।
ਦੋਏ ਆਪਣਾ ਲੜਾ ਕੇ ਆਪਾਂ ਨੂੰ ਤਮਾਸ਼ਾ ਦੇਖਦੇ ਹੋਣੇ ਆ।
ਤਮਾਸ਼ਾ ਦੇਖਦੇ ਤੁਹਾਡਾ ਉਹ।
ਕੋਠੇ ਚੜ੍ਹ ਚੜ੍ਹ ਗੱਲਾਂ ਸੁਣਦੇ ਹੋਣੇ ਸਾਡੀਆਂ।
ਆਹ ਕੋਠਾ ਨੀਵਾਂ, ਮੇਰੇ ਖਿਆਲ ਨਾਲ ਇੱਥੇ ਬਹਿ ਜਾਂਦੇ ਹੋਣੇ ਆ।
ਆਹੀ ਨੀਵੇਂ ਵਾਲੇ ਕੋਠੇ ਤੇ ਬਹਿੰਦੇ ਉਹ।
ਤੂੰ ਏਦਾਂ ਕਰੀਂ।
ਹਾਂਜੀ।
ਤੂੰ ਹੁਣ ਦੇਖ ਵੀ ਇਹਨਾਂ ਦਾ ਪੈਂਦਾ ਧਮੱਚੜ। ਬਸ ਤੂੰ ਉਹਨਾਂ 'ਚ ਮਾੜਾ ਜਿਹਾ ਸਾਡੀ ਸਾਥ ਦੇਈਂ ਸਾਡਾ।
ਕੋਈ ਨਹੀਂ।
ਜਦੋਂ ਨਾ ਕੋਠੇ ਤੇ ਬੈਠੇ ਹੋਗੇ, ਤੂੰ ਮਾੜਾ ਜਿਹਾ ਇਸ਼ਾਰਾ ਕਰ ਦੇਈਂ।
ਠੀਕ ਹੈ।
ਬਸ ਫੇਰ ਅਸੀਂ ਬਾਕੀ ਦੇਖ ਤੂੰ ਉਹਨਾਂ ਦੀ।
ਕੋਈ ਨਹੀਂ, ਨਾਲ ਹੀ ਆ ਮੈਂ ਤੁਹਾਡੇ।
ਦੇਖ ਲਾ, ਹੈ ਬੇਈਮਾਨ ਬੰਦੇ।
ਇਹ ਤਾਂ ਮੈਨੂੰ ਪੈ ਗਈ ਉਦਣ।
ਉਹ ਮੈਨੂੰ ਕਹੀ ਜਾਵੇ, ਇਹ ਤੇਰੀ ਤਾਂ ਜਨਾਨੀ ਮੇਲੇ ਲਾ ਕੇ ਰੱਖੇ। ਮੈਂ ਸੋਚਿਆ ਸਾਡੇ ਘਰ ਕੌਣ ਆਉਂਦਾ।
ਇਹਨਾਂ ਦੀਆਂ ਗੱਲਾਂ ਦੇ ਨਾਲ ਲੱਗੋ।
ਸਹੀ ਗੱਲ ਐ ਉਦਾਂ, ਮੈਂ ਵੀ ਉਦਾਂ ਮਗਰ ਲੱਗ ਗਿਆ ਸੀ ਉਹਨਾਂ ਦੇ। ਚੱਲ ਕੋਈ ਨਹੀਂ, ਕਰਦੇ ਆਂ।
ਇਹ ਲਾਈ ਲੱਗ ਪੁੱਤ ਤੇਰੇ ਅੰਕਲ।
ਅੰਕਲ ਨੂੰ ਹੁਣ ਚਲੋ ਕੋਈ ਨਹੀਂ, ਸਮਝ ਲੱਗ ਗਿਆ।
ਚੱਲ।
تاں میں ایہنوں کہنا۔
چل ٹھیک۔ کی گل ہو گئی؟
توں جیہڑی کردی آ روز گوانڈھن دیاں ریساں، گوانڈھن ایداں، گوانڈھن ایداں۔
تسیں کردے گوانڈھن دیاں ریساں، ਲਾਈਲੱਗ تسیں اوہناں مگر لگدے۔
100 درجے چنگی آ گوانڈھن۔
آہو، 100 درجہ چنگی آ۔
اپنے آپ
ہاں، گھر والے تے کنا لکا رکھدی اوہ۔
اپنے آدمی دی پتا کنی عزت کردی اوہ۔
سواہ عزت کردی، مینوں وی پتا کی عزت کردی آ اوہ۔ اپنی اصلی سونے دی والیاں لاہ کے ماں نوں دے دتیاں تے اوہنوں نقلی دکھا دکھا کے اوہنوں کردی آ۔
آ توں کردی نا گوانڈھی دیاں ریساں بٹو دیاں، ایہہ بہت چنگا۔
چنگے ای آ فیر۔
آ تے تن چار واری جتیاں کھان میں گیا، زنانیاں نوں چھیڑدا ٹچراں کردا اوہ۔
اچھا، بہت پتا تہانوں۔
گلاں کردی آ تاں بئی ਬਹੁਤ ਚੰਗਾ, ਬਹੁਤ ਚੰਗਾ। لے، ایہہ تاں ہو گئے دینگڑ دینگڑ۔
ہور کیا۔
ایہنوں پتا۔ آہو۔ لگو پتا فیر ایہنوں کداں کریے چغلیاں۔
کردے آ نا، دوجے دے گھر فساد پاؤندے آ، پتا لگ۔
ایہہ والیاں کتھے آ ایہہ؟
اوہ آہ تاں اصلی آ، ایہہ پائیاں میں۔
نقلی آ ایہہ۔
اوہ نقلی نہیں ہیگی، اصلی آ ایہہ۔
اوہ گوانڈھن کہندی سیگی۔
اوہ تاں اوداں کہندی ہونی آ۔
اوداں کیویں کہندی؟ سچی کہندی آ؟
نہیں، اوداں کردی اوہ۔
ایویں اوداں کردی آ؟ ایہہ نقلی آ، نقلی۔
اوہ سونہہ لگے مینوں، اصلی آ ایہہ۔
ایہہ اوہ کداں کہندی سیگی؟
اوہ تاں اوداں کردی ہونی آ۔
اوداں ای نہیں کردی ایہہ۔
کی تسیں جیہڑیاں تیویاں چھیڑدے آ اوتھے؟
اوہ میں کتھے چھیڑی تیویں کوئی وی؟
میں نہیں چھیڑی اوتھے۔
اوہو۔ اوہ میں تیویں کوئی نہیں چھیڑی، اوہ اپنی دینگڑ دینگڑ کرا گئے اوہناں دی کردے ਕਰਦੇ। اچھا، تینوں کدے کہندا سی نہ دیکھ نہ سن۔
اوہ ਲਾਈਲੱਗ اوہناں نوں کہندے سی، ਲਾਈਲੱਗ تاں آپاں ای بن گئے۔
ہور کیا، تھوڑے جیہے تھوڑی ودھ ਲਾਈਲੱਗ تاں آپاں ہو گئے۔
آہو، گانہہ واسطے نہیں آپاں۔
ہو گیا کم؟ آ جا، آ جا، آ جا۔
اوئی ایداں انکل جی، چنی گل چ آنٹی دے، اوتھے دہڑ دہڑ سٹن لگ پیا انکل۔ دس۔ وال کھلر گئے، ہور کی۔
ایداں دے بندے نال ایداں ہونی چاہیدی آ۔
ایداں ہونی چاہیدی آ۔
ایہہ نہیں سندے ہن کسے دیاں گلاں۔
صحیح گل آ۔
ودھیا۔
ایہہ لوکاں نوں کہوں گے وی گلاں نہ سنیو ہن کسے دیاں۔
ایہناں نوں ہن پتا لگو۔
ہن پتا لگنا۔
نا وی میلہ لائی رکھدی، ہن اپنے گھر پتا لگو کداں ہوندا۔
لے، اوہ تاں ہن میں پکی تینوں دس تی، ہن اوہ والیاں لاہ کے دیکھو اصلی کہ نقلی آ۔
صحیح گل آ۔
آہ دیکھیں پیندے پنگے۔ توں تاں ہن جتھے تینوں ملے نا، سویر نوں پچھنا ضرور آ۔
پینا پنگا۔ پچھوں گا میں۔
ہاں، میں وی پچھوں جے مینوں ٹکرے۔ ہاں، میں وی پچھوں۔
کوئی نہیں۔
ہاں۔
آنٹی، ست سری اکال۔ آنٹی، میں نہیں سندا ہن گلاں کسے دیاں۔
سننیاں وی نہیں چاہیدیاں، پاپ لگدا۔
ہاں جی، پاپ لگدا ہوندا، سنی دیاں نہیں۔ آنٹی، مینوں لگدا جدوں لگو پاپ، پر تینوں لگ گیا مینوں لگدا۔
اے بئی، ایہہ آ ساڈے گوانڈھی، ایہناں نال وی کردا گل، کردا مخول جیہا ماڑا جیہا، دیکھدا کی کہندے آ۔ آ ای لین دیواں گانہہ نوں۔
چلیں۔
ਆ ਯਾਰ ਕਿੱਥੋਂ ਆ ਗਈ ਫਸਾਦ ਦੀ ਜੜ? ਹੋਰ ਕਿਆ।
ਹੈਲੋ।
ਹੈਲੋ, ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਦੁੱਧ ਚਾਹੀਦਾ ਸੀ ਸਾਡੇ, ਅੱਜ ਹੋ ਗਿਆ।
ਨਾ। ਆ ਭਰਾਵਾ, ਅਸੀਂ ਇੱਥੇ ਡੈਰੀ ਖੋਲੀ ਓ, ਅਸੀਂ ਤਾਂ ਉਦਾਂ ਦੇ ਤੈਨੂੰ ਦੇ ਕੇ ਪਛਤਾਉਣੇ ਦੁੱਧ ਪਰਸੋਂ।
ਹੁਣ ਤੁਹਾਡੀ ਡੈਰੀ ਬੰਦ ਹੋ ਗਈ, ਕੀ ਗੱਲ? ਉਹ ਤੁਸੀਂ ਹੁਣ ਡੈਰੀ ਕੀ ਖੋਲ੍ਹਣੀ, ਜਿਹੜੀ ਇੱਕ ਮੱਝ ਤੁਸੀਂ ਤਾਂ ਉਹ ਵੀ ਵੇਚੋਗੇ ਤੁਸੀਂ, ਨਾ ਦਿੱਤਾ ਮੁੱਲ ਵੀ, ਮੁੱਲ ਨੂੰ ਵੀ ਮੁੱਕੋਗੇ ਤੁਸੀਂ ਤਾਂ।